ਮਾਮਲਾ Amritsar ਦੇ ਮਜੀਠਾ ਰੋਡ ਰਾਮਨਗਰ ਕਲੋਨੀ ਤੋਂ ਸਾਹਮਣੇ ਆਇਆ ਹੈ, ਜਿੱਥੇ ਪੁਰਾਣੀ ਰੰਜਿਸ਼ ਦੇ ਚਲਦੇ ਇੱਕ ਨੌਜਵਾਨ ਉੱਪਰ ਜਾਨਲੇਵਾ ਹਮਲਾ ਕਰਨ ਦੇ ਬਾਅਦ ਘਰ ਆ ਕੇ ਗੋਲੀਆਂ ਚਲਾਈਆਂ ਗਈਆਂ ਹਨ, ਜਿਸ ਨਾਲ ਪਰਿਵਾਰ ਦੇ ਨਾਲ ਨਾਲ ਇਲਾਕੇ ਵਿੱਚ ਵੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਜਿਸ ਸੰਬੰਧੀ ਪੀੜਤ ਪਰਿਵਾਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਕੀਤੀ ਗਈ ਹੈ। ਤਸਵੀਰਾਂ ਤੁਸੀਂ ਉਸ ਨੌਜਵਾਨ ਦੀ ਦੇਖ ਸਕਦੇ ਹੋ, ਕਿਉਂਕਿ ਪਹਿਲਾਂ ਇਸ ਦੇ ਨਾਲ ਜਿਹੜੀ ਆ ਨੌਜਵਾਨਾਂ ਵੱਲੋਂ ਕੁੱਟਮਾਰ ਕੀਤੀ ਗਈ, ਤਾਂ ਉਸ ਤੋਂ ਬਾਅਦ ਘਰ ਦੇ ਵਿੱਚ ਆਣ ਕੇ ਗੋਲੀਆਂ ਚਲਾਈਆਂ ਗਈਆਂ, ਤਾਂ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਗੋਲੀਆਂ ਦੇ ਖੋਲ ਦਿਖਾ ਰਹੇ ਨੇ। ਔਰ ਨਾਲ ਦੀ ਨਾਲ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਤਾਂ ਜਾਂਚ ਕਰ ਰਹੇ ਹਨ।
ਭੈਣੇ, ਕੀ ਨਾਮ ਤੁਹਾਡਾ?
ਮੇਰਾ ਨਾਮ ਸਿਮਰਨਜੀਤ ਕੌਰ।
ਕਿਹੜੇ ਇਲਾਕੇ ਦੇ ਜੀ?
ਰਾਮਨਗਰ ਕਲੋਨੀ, ਮਜੀਠਾ ਰੋਡ।
ਅੱਜ ਕੀ ਗੱਲ ਹੋਈ ਸੀ?
ਗੱਲ ਦੁਪਹਿਰੇ ਵੀਰ ਜੀ 2:30 ਵਜੇ ਦਾ ਟਾਈਮ ਸੀ ਤੇ ਗੁਰਦੁਆਰੇ ਚੱਲਿਆ ਮੇਰਾ ਬੇਟਾ, ਤੇ ਗੁਰਦੁਆਰੇ ਜਾਂਦਿਆਂ ਰਾਹ 'ਚ ਦੋ ਜਣੇ ਆਏ ਸਕੂਟਰੀ ਤੇ। ਇੱਕ ਨੇ ਆਣ ਕੇ ਕਿਹਾ ਵੀ ਹਾਂ ਜਾਨੀ ਸਕੂਲ ਨਹੀਂ ਆਉਂਦਾ ਹੁੰਦਾ। ਤੇ ਇਹਨੇ ਕਿਹਾ ਵੀ ਆਉਣਾ ਵਾ, ਹੁਣ ਛੁੱਟੀਆਂ ਪੈ ਗਈਆਂ। ਉਹ ਉਦੋਂ ਸਕੂਟਰੀ ਚਲਾ ਕੇ ਤੇ ਜਿਹੜਾ ਪਿੱਛੇ ਬੈਠਾ ਸੀਗਾ, ਉਹਨੇ ਉਹਦੀ ਧੌਣ ਤੇ ਮਾਰੀਆਂ।
ਪਛਾਣ ਹੋਈ ਬੰਦਿਆਂ ਦੀ, ਕਿਹੜੇ ਮੁੰਡੇ ਸੀ ਉਹ?
ਹਾਂਜੀ, ਮੈਨੂੰ ਪੂਰੀ ਪਛਾਣ ਆ। ਮਗਰੋਂ ਥੋੜਾ 10 ਕੁ ਮਿੰਟ ਠਹਿਰ ਕੇ ਤੇ ਪੰਜ ਛੇ ਜਣੇ ਆਏ ਆ। ਦੋ ਜਣੇ ਕੋਠੇ ਤੇ ਚੜੇ, ਬਾਕੀ ਥੱਲੇ ਖਲੋਤੇ ਆ। ਆ ਕੇ ਸਿੱਧਾ ਹੀ ਇਹਨੂੰ ਫੇਰ ਆਣ ਕੇ ਕਹਿੰਦੇ, ਹਾਂ ਗਿਆਨੀ ਕੀ ਕਰਨਾ? ਇਹ ਗਾੜੀਓਂ ਆਂਦਾ, ਹਾਂ ਤੁਸੀਂ ਕੀ ਕਰਨਾ? ਮੈਂ ਉਨ ਚਿਰ ਨੂੰ ਮੈਂ ਵੀ ਉੱਠ ਕੇ ਮਸ਼ੀਨ ਤੋਂ ਤੇ ਮੈਂ ਡਹਿ ਪਈ ਆ। ਮੈਂ ਕਿਹਾ, ਹਾਂ ਤੁਸੀਂ ਤਾਂ ਘਰ ਆਣ ਕੇ ਗਲ ਪੈਣ ਡੇ ਜੇ। ਤੇ ਆਂਦਾ, ਹਾਂ ਮਾਤਾ ਤੂੰ ਬੋਲਦੀ ਕਿੱਦਾਂ ਵਾ? ਤੇ ਮੈਂ ਕਿਹਾ ਹੁਣ ਤੁਸੀਂ, ਉਨ ਚਿਰ ਉਹਨੇ ਪਿਸਤੌਲ ਕੱਢ ਲਿਆ। ਮੈਂ ਕਿਹਾ ਤੁਸੀਂ ਹੁਣ, ਮੈਂ ਤੁਹਾਨੂੰ ਰੋਟੀਆਂ ਥੋੜੀ ਪਕਾ ਕੇ ਖਵਾਉਣੀਆਂ ਜੇ ਤੁਸੀਂ ਆਏ ਜੇ ਤੇ।
ਕਿਹੜੇ ਮੁੰਡੇ ਸੀ ਉਹ?
ਮੁੰਡੇ ਇੱਥੋਂ ਸਾਡੀ ਕਲੋਨੀ ਦੇ ਹੀ ਆ।
ਤੇ ਨਾਂ ਨੂੰ ਪਤਾ ਉਹਨਾਂ ਦਾ?
ਨਹੀਂ, ਨਾਂ ਮੈਨੂੰ ਨਹੀਂ, ਬੱਚੇ ਨੂੰ ਭਾਵੇਂ ਪਤਾ ਹੋਵੇ।
ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਕੋਲ?
ਹਥਿਆਰ ਦੋਵਾਂ ਕੋਲ ਪਿਸਤੌਲ ਸੀ ਤੇ ਇਹ ਦੋਵਾਂ ਕੁਛ, ਇੱਕ ਛਵੀ ਥੱਲੇ ਰੱਖੀ ਸੀ ਤੇ ਇੱਕ ਨਾਲ ਸੀਗੀ।
ਤੇ ਉੱਤੇ ਬੰਦੇ ਕਿੰਨੇ ਆਏ ਸੀ, ਥੱਲੇ ਕਿੰਨੇ ਸੀ?
ਥੱਲੇ ਪੰਜ, ਤਿੰਨ ਕੁ ਜਾਣੇ ਥੱਲੇ ਸੀਗੇ ਤੇ ਦੋ ਜਾਣੇ ਉੱਪਰ ਆਏ।
ਜਿੰਨਾ ਕਿੰਨੀ ਕੁ ਗੋਲੀ ਚੱਲੀ ਆ ਮੌਕੇ ਤੇ?
ਮੌਕੇ ਤੇ ਤਿੰਨ ਗੋਲੀਆਂ ਚੱਲੀਆਂ।
ਤਿੰਨ ਚੱਲੀਆਂ।
ਸਿੱਧੀ ਚਲਾਈਆਂ?
ਸਿੱਧੀ ਗੋਲੀ ਕੱਢੀ ਆ ਤੇ ਮੈਂ ਜਦੋਂ ਪਿਸਤੌਲ ਵੇਖਿਆ ਵੀ ਡੱਬ ਚੋਂ ਨਿਕਲਣ ਡਿਆ, ਮੈਂ ਉਹਦੀ ਬਾਂਹ ਨੂੰ ਫੜ ਲਿਆ ਜਿਹਨੇ ਗੋਲੀ ਚਲਾਉਣ ਲੱਗਾ ਵਾ, ਤੇ ਉਹਦੀ ਬਾਂਹ ਕੰਬ ਗਈ ਤੇ ਮੇਰੇ ਕਾਕੇ ਦੇ ਲੱਤਾਂ ਦੇ ਵਿੱਚੋਂ ਦੀ ਨਿਕਲ ਗਈ ਆ।
ਹੂੰ ਹੂੰ
ਤੇ ਮੁੜ ਕੇ ਉਹ ਮੇਰੇ ਨਾਲ ਹੱਥੋਂ ਪਾਈ ਹੋਣ ਡਿਆ ਪਿਆ, ਮੈਨੂੰ ਮੰਜੇ ਤੇ ਧੱਕਾ ਦਿੱਤਾ, ਮੇਰੇ ਲੀੜੇ ਲੂੜੇ ਪਾੜਨ ਡਿਆ ਪਿਆ।
ਹੂੰ
ਉਨ ਚਿਰ ਮੇਰਾ ਬੇਟਾ ਫੇਰ ਆ ਗਿਆ ਵੀ ਮੇਰੀ ਮੰਮਾ ਦੇ ਗਲ ਪੈਣ ਡਿਆ। ਇਹਨੇ ਉਨ ਚਿਰ ਉਹਨਾਂ ਫਿਰ ਦੂਜੀ ਗੋਲੀ ਚਲਾਤੀ। ਜਦੋਂ ਉਹਨੂੰ ਵੇਖਿਆ ਕਿ ਇਹ ਆ ਗਿਆ ਵਾ, ਉਹ ਸਿੱਧੀ ਸਾਡੀ ਆ ਕੰਧ ਦੇ ਵਿੱਚ ਵੱਜੀ।
ਹੂੰ
ਬਾਅਦ ਚੋਂ ਤੀਜੀ ਜਿਹੜੀ ਆ ਫੈਰ, ਇਹਨੂੰ ਮੈਂ ਕਿਹਾ ਤੂੰ ਭੱਜ ਜਾ, ਕੋਈ ਗੱਲ ਨਹੀਂ, ਮੈਨੂੰ ਕੁਛ ਨਹੀਂ ਹੁੰਦਾ ਵੀ। ਇਹ ਭੱਜ ਗਿਆ ਪਿਛਲੇ ਪੌੜੀਆਂ ਉਤਰ ਕੇ ਠਾਂ ਉਤਰ ਗਿਆ ਵਾ ਤੇ ਉਨ ਚਿਰ ਨੂੰ ਉਹ ਲੱਭਦੇ ਰਹੇ ਆ। ਮੈਂ ਥੱਲੇ ਜਾ ਕੇ ਤੇ ਮੈਂ ਗੇਟ ਬੰਦ ਕਰਤਾ ਕਿ ਮੈਂ ਨਿਕਲ ਨਹੀਂ ਦੇਣਾ ਵੀ। ਉਹਨੇ ਫੇਰ ਥੱਲੇ ਜਾ ਕੇ ਧੱਕਾ ਮਾਰਿਆ, ਗੇਟ ਖੋਲ੍ਹ ਕੇ ਭੱਜ ਗਏ ਆ। ਫਿਰ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਫਿਰ ਸਾਰੇ ਆ ਗਏ।
ਕੀ ਮੰਗ ਕਰਦੇ ਹੋ ਪੁਲਿਸ ਤੋਂ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਪੁਲਿਸ ਤੋਂ ਇਹੀ ਕਰਦੇ ਆ, ਮੇਰਾ ਬੇਟਾ ਇਕੱਲਾ ਇਕੱਲਾ ਵੇਖੋ, ਉਹਨੂੰ ਲੈ ਕੇ ਬਹਿ ਚੱਲੇ ਸੀ ਅੱਜ। ਇਹੀ ਆਨੇ ਵੀ ਮੈਂ ਕਿੱਥੇ ਜਾਣਾ ਸੀ। ਇਹੀ ਪੁਲਿਸ ਤੋਂ ਮੰਗ, ਜੋ ਵੀ ਕਰੋਗੇ ਤੇ ਵਧੀਆ ਕਰੋ ਫੈਸਲਾ। ਅੱਗੇ ਤਾਂ ਮੁੰਡੇ ਨੇ ਤਾਂ ਹਰੇਕ ਥਾਂ ਜਾਣਾ, ਸਕੂਲ ਵੀ ਜਾਣਾ, ਉਹਦਾ ਘਰ ਦਾ ਵੀ ਕੰਮ, ਉਹਦਾ ਦਾਦਾ ਵੇਖੋ ਅਟੈਕ ਹੋਇਆ ਵਾ।
ਤਾਂ ਗਾਂਹ ਵੀ ਖਤਰਾ ਵਾ।
ਗਾਂਹ ਵੀ ਖਤਰਾ। ਜਿਹੜੇ ਘਰ ਆਣ ਕੇ ਭਾਜੀ ਪੈ ਗਏ, ਤੁਸੀਂ ਵੀ ਸਿਆਣੇ ਜੇ, ਘਰ ਆਣ ਕੇ ਪੈ ਗਏ ਆ, ਬਾਹਰ ਉਹ ਕੀ ਨਹੀਂ ਕਰ ਸਕਣਗੇ।
ਕੀ ਮੰਗ ਕਰਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ ਖਿਲਾਫ?
ਕਾਰਵਾਈ ਹੋਣੀ ਚਾਹੀਦੀ ਵੀ ਮੁੰਡੇ ਨੂੰ ਫੜੋ, ਉਹਦੇ ਪਿਸਤੌਲ ਖੋਹੋ।
ਠੀਕ।
ਤੁਹਾਨੂੰ ਪਤਾ ਜੀ ਮੁੱਖ ਅਫਸਰ ਨੂੰ।
ਨਹੀਂ, ਤੁਸੀਂ ਮੌਕੇ ਤੇ ਗਏ ਤੇ ਕੀ ਵੇਖ ਕੇ ਆਏ ਜੀ?
ਹਾਂ,
ਸਰ, ਮੋਬਾਈਲ ਸਾਈਡ ਤੋਂ ਪਲੀਜ਼ ਚਲਾ ਦੱਸ ਦਿਓ ਕੀ ਇਹ ਮਾਮਲਾ, ਅਗਲੇ ਦੀ ਜਾਂਚ ਚੱਲੀ ਸੀ।
ਗੋਲੀ ਚੱਲੀ ਕੋਈ ਆ ਮੁੰਡੇ ਨੇ ਗੋਲੀ ਚਲਾਈ ਸੀਗੀ, ਮੌਕੇ ਤੇ ਗਏ ਆ ਤੇ ਕਾਰਵਾਈ ਕਰ ਰਹੇ ਆ, ਪਰਚਾ ਦਰਜ ਕਰ ਰਹੇ ਜੀ।
ਹਾਂ, ਕਿਹੜੇ ਇਲਾਕੇ 'ਚ ਗੋਲੀ ਚੱਲੀ ਹੈ ਤੇ ਚਲਾਈ ਕਿਹਨਾਂ ਨੇ, ਕੋਈ ਨਾਂ ਨੂੰ ਦੱਸਿਆ ਕਿ ਪਰਿਵਾਰ ਨੇ?
ਰਾਮਨਗਰ ਕਲੋਨੀ ਜੀ। ਉਹ ਨਾਂ ਦੱਸੇ ਮੁੰਡੇ ਨਾ ਆਏ, ਦੋ ਤਿੰਨ ਮੁੰਡੇ ਨਾ ਆਏ, ਦੋ ਤਿੰਨ ਮੁੰਡੇ ਨਾ ਆਉਣ ਸੱਤ ਨੇ।
ਹੂੰ
ਨਹੀਂ, ਅਰੈਸਟ ਕਰਾਂਗੇ, ਪਰਚਾ ਦਰਜ ਕਰਨ ਲੱਗੇ ਆ ਤੇ ਇਮੀਡੀਏਟ ਅਰੈਸਟ ਕਰਾਂਗੇ ਜਲਦੀ ਜਲਦੀ।
ਗੋਲੀ ਚਲਾਉਣ ਦਾ ਕਾਰਨ ਕੀ ਦੱਸਿਆ ਗਿਆ?
ਕੋਈ ਪਿਛਲੀ ਉਹਨੇ ਰੰਜਿਸ਼ ਹੈਗੀ, ਲੜਾਈ ਹੋ ਗਈ ਪਹਿਲਾਂ ਹੀ, ਉਹਦੇ ਕਰਕੇ ਇਹਨੇ ਆਪਸੇ ਲੜਾਈ ਹੋਈ ਆ।
ਹੂੰ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪਰਚਾ ਦਰਜ ਕਰਕੇ ਤੇ ਕਾਰਵਾਈ ਕਰਾਂਗੇ ਨਾ, ਗ੍ਰਿਫਤਾਰੀ ਪਾਵਾਂਗੇ ਬਿਲਕੁਲ, ਰਾਈਟ।
ਦੋਸ਼ੀ ਨੂੰ ਸਜ਼ਾ ਮਿਲੂਗੀ? ਠੀਕ।